ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇਸ ਵੇਲੇ ਅਸੀਂ ਪਹੁੰਚੇ ਹਾਂ ਡੇਰਾ ਸੱਚਖੰਡ ਬੱਲਾਂ, ਜਿੱਥੇ ਕਿ ਅੱਜ ਭੀਮ ਆਰਮੀ ਦੇ ਫਾਊਂਡਰ ਤੇ ਆਜ਼ਾਦ ਸਮਾਜ ਪਾਰਟੀ ਦੇ ਕੌਮੀ ਪ੍ਰਧਾਨ, ਉੱਤਰ ਪ੍ਰਦੇਸ਼ ਨਗੀਨਾ ਲੋਕ ਸਭਾ ਹਲਕੇ ਤੋਂ ਐਮਪੀ, ਮੈਂਬਰ ਪਾਰਲੀਮੈਂਟ ਚੰਦਰ ਸ਼ੇਖਰ ਆਜ਼ਾਦ ਰਾਵਣ ਪਹੁੰਚ ਰਹੇ ਆ ਤੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਤੇ ਤੁਹਾਨੂੰ ਦਿਖਾਵਾਂਗੇ ਪਲ ਪਲ ਦੀ ਖਬਰ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਕਰੋ ਸਫਾਈ।
ਹਰੋ ਬਿਪਤ ਜਨ ਕਰੋ ਸਫਾਈ।
ਮੇਰੀ ਹਰੋ ਬਿਪਤ ਜਨ ਕਰੋ ਸਫਾਈ।
ਮੇਰੀ ਹਰੋ ਬਿਪਤ ਜਨ ਕਰੋ ਸਫਾਈ। ਜੀ ਕੇ ਜੀਵਣਾ।
ਚੰਦਰ ਸ਼ੇਖਰ ਆਜ਼ਾਦ ਜੀ ਦੇ ਨਾਲ ਪੂਰੇ ਕਾਫਲੇ ਦੇ ਸਮੇਤ ਜਿੱਥੇ ਕਿ ਭੀਮ ਆਰਮੀ ਪਹੁੰਚੀ ਹੈ, ਉੱਥੇ ਹੀ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦੇ ਪ੍ਰਧਾਨ ਭਗਵੰਤ ਸਿੰਘ ਸਮਾਉ ਤੇ ਸਮੁੱਚੀ ਟੀਮ ਵੀ ਨਾਲ ਚੰਦਰ ਸ਼ੇਖਰ ਆਜ਼ਾਦ ਦੇ ਡੇਰਾ ਸੱਚਖੰਡ ਬੱਲਾਂ ਦੇ ਵਿਖੇ ਪਹੁੰਚੇ ਨੇ, ਨਤਮਸਤਕ ਹੋਏ ਨੇ। ਸਮਾਉ ਸਾਹਿਬ, ਸਭ ਤੋਂ ਪਹਿਲਾਂ ਜੈ ਗੁਰਦੇਵ ਜੀ।
ਅ, ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਭੀਮ, ਜੈ ਸੰਵਿਧਾਨ।
ਸਮਾਉ ਸਾਹਿਬ, ਅੱਜ ਕਿਵੇਂ ਆਉਣਾ ਹੋਇਆ ਡੇਰਾ ਸੱਚਖੰਡ ਬੱਲਾਂ ਦੇ ਵਿੱਚ ਭੀਮ ਆਰਮੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਦੇ ਨਾਲ ਅੱਜ ਆਜ਼ਾਦ ਸਾਹਿਬ ਦੇ?
ਅੱਜ ਸੱਚਖੰਡ ਡੇਰਾ ਬੱਲਾਂ ਜੀ ਦੇ ਅ, ਵਿਚਕਾਰ ਜੋ ਅਸੀਂ ਆਏ ਹਾਂ, ਕਿਉਂਕਿ ਆਜ਼ਾਦ ਸਮਾਜ ਪਾਰਟੀ ਦੇ ਕੌਮੀ ਪ੍ਰਧਾਨ ਤੇ ਨਗੀਨਾ ਤੋਂ ਸੰਸਦ ਚੰਦਰ ਸ਼ੇਖਰ ਆਜ਼ਾਦ ਜੀ, ਜਿਨ੍ਹਾਂ ਦੇ ਪਿਛਲੇ ਸਮੇਂ ਇੱਕ ਹਮਲਾ ਹੋਇਆ ਸੀਗਾ ਔਰ ਉਸ ਹਮਲੇ ਦੇ ਵਿੱਚ ਉਹਨਾਂ ਦੇ ਗੋਲੀ ਲੱਗ ਗਈ ਸੀ, ਔਰ ਉਸ ਸਮੇਂ ਉਹਨਾਂ ਦੇ ਇੱਕ ਪਿਆਰੇ ਸ਼ਰਧਾਲੂ ਨੇ ਸੁੱਖ ਸੁੱਖੀ ਸੀ ਕਿ ਸਾਡੇ ਰਹਿਬਰ, ਸਾਡੇ ਆਗੂ ਚੰਦਰ ਸ਼ੇਖਰ ਆਜ਼ਾਦ ਨੂੰ ਕੁਛ ਨਾ ਹੋਵੇ, ਤੇ ਅਸੀਂ ਉਸ ਦੀ ਖੁਸ਼ੀ ਦੇ ਵਿੱਚ ਸੱਚਖੰਡ ਸੱਚਖੰਡ ਡੇਰਾ ਬੱਲਾਂ ਅਖੰਡ ਪਾਠ ਅੰਮ੍ਰਿਤ ਬਾਣੀ ਦਾ ਕਰਵਾਵਾਂਗੇ। ਤਾਂ ਅੱਜ ਅਖੰਡ ਪਾਠ ਅੰਮ੍ਰਿਤ ਬਾਣੀ ਦਾ ਇੱਥੇ ਰੱਖਿਆ ਗਿਆ। ਉਸ ਸੰਬੰਧ ਦੇ ਵਿੱਚ ਭੀਮ ਆਰਮੀ ਦੇ ਫਾਊਂਡਰ ਔਰ ਆਜ਼ਾਦ ਸਮਾਜ ਪਾਰਟੀ ਦੇ ਕੌਮੀ ਪ੍ਰਧਾਨ ਉਹ ਪਹੁੰਚੇ ਨੇ ਆਪਣੀ ਟੀਮ ਸਮੇਤ। ਅਸੀਂ ਵੀ, ਕਿਉਂਕਿ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪਹਿਲਾਂ ਆਪਣੇ ਤੌਰ ਤੇ ਕੰਮ ਕਰਦਾ ਸੀਗਾ, ਜਿੱਥੇ ਮਜ਼ਦੂਰਾਂ ਦਲਿਤਾਂ ਦੀ ਲੜਾਈ ਲੜਦਾ ਸੀ। ਭੀਮ ਆਰਮੀ ਔਰ ਸਮਾ ਆਜ਼ਾਦ ਸਮਾਜ ਪਾਰਟੀ ਦਾ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਹੁਣ ਅੰਗ ਹੈ, ਮਜ਼ਦੂਰ ਵਿੰਗ ਹੈ। ਉਸ ਵਿੰਗ ਵੱਲੋਂ ਅਸੀਂ ਵੀ ਆਪਣੀ ਟੀਮ ਵੱਲੋਂ, ਮੇਰੇ ਨਾਲ ਸੂਬਾ ਸਕੱਤਰ ਹਰਵਿੰਦਰ ਸਿੰਘ ਸੇਮਾ, ਮਾਨਸਾ ਜ਼ਿਲ੍ਹੇ ਦੇ ਪ੍ਰਧਾਨ ਨਿੱਕਾ ਸਿੰਘ ਬਹਾਦਰਪੁਰ ਔਰ ਸਟੇਟ ਕਮੇਟੀ ਮੈਂਬਰ ਤੇ ਮੀਡੀਆ ਇੰਚਾਰਜ ਇੰਜੀਨੀਅਰ ਰਜਿੰਦਰ ਸਿੰਘ ਮੌੜ, ਇਹ ਵੀ ਆਏ ਹੋਏ ਨੇ। ਕੱਲ੍ਹ ਨੂੰ ਬੰਗਾ ਵਿਖੇ ਸ੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪਤਾਲ ਦਾ ਉਦਘਾਟਨ ਕਰ ਰਹੇ ਨੇ ਪ੍ਰਧਾਨ ਜੀ। ਉੱਥੇ ਵੀ ਹੋਰ ਵੀ ਟੀਮ ਸਾਡੀ ਜਿਹੜੀ ਬਚਦੀ ਹੈ, ਉਹ ਕੱਲ੍ਹ ਨੂੰ ਪਹੁੰਚੂਗੀ। ਅੱਜ ਇਸ ਇੱਥੋਂ ਅਸੀਂ ਰਵਾਨਾ ਹੋਵਾਂਗੇ ਸਮੁੱਚੀ ਟੀਮ ਸਮੇਤ ਅੰਮ੍ਰਿਤਸਰ ਸਾਹਿਬ ਰਾਮ ਤੀਰਥ ਵਾਲਮੀਕੀ ਸਥਾਨ ਤੇ ਵੀ ਦਰਸ਼ਨ ਕੀਤੇ ਜਾਣਗੇ। ਤਾਂ ਅੱਜ ਇਸ ਸੰਬੰਧ ਦੇ ਵਿੱਚ ਆ
ਬਹੁਤ ਧੰਨਵਾਦ ਜੀ। ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਚੰਦਰ ਸ਼ੇਖਰ ਆਜ਼ਾਦ ਦੇ ਕਾਫਲੇ ਦੇ ਨਾਲ ਡੇਰਾ ਸੱਚਖੰਡ ਬੱਲਾਂ ਦੇ ਅੰਦਰ ਰਜਿੰਦਰ ਸਿੰਘ ਮੌੜ ਵੀ ਟੀਮ ਦੇ ਸਮੇਤ ਪਹੁੰਚੇ ਨੇ ਅੱਜ, ਤੇ ਪਹਿਲਾਂ ਆਪਾਂ ਸਵਾਗਤ ਕਰਾਂਗੇ। ਜੈ ਗੁਰਦੇਵ ਜੀ।
ਜੈ ਗੁਰੂਦੇਵ, ਧੰਨ ਗੁਰਦੇਵ।
ਅੱਜ ਚੰਦਰ ਸ਼ੇਖਰ ਆਜ਼ਾਦ ਦੇ ਕਾਫਲੇ ਦੇ ਨਾਲ ਤੁਸੀਂ ਵੀ ਅੱਜ ਸ਼ਮੂਲੀਅਤ ਕੀਤੀ ਹੈ ਜੀ, ਕਿਵੇਂ ਲੱਗ ਰਿਹਾ ਅੱਜ?
ਜੀ। ਬਹੁਤ ਵਧੀਆ ਲੱਗ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜੋ ਦਲਿਤ ਸਮਾਜ ਹੈ ਉਹ ਵੀ ਉੱਠਣਾ ਸ਼ੁਰੂ ਹੋ ਚੁੱਕਿਆ, ਤੇ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਯੂਥ ਆ ਜਿਹੜਾ, ਯੂਥ ਦੀ ਦੌੜ ਹੁਣ ਚੰਦਰ ਸ਼ੇਖਰ ਵੱਲ ਹੋ ਚੁੱਕੀ ਆ, ਪੰਜਾਬ ਦੇ ਯੂਥ ਦੀ ਵੀ। ਤੇ ਕਹਿੰਦੇ ਜਿੱਥੇ ਯੂਥ ਦੀ ਦੌੜ ਸ਼ੁਰੂ ਹੋ ਗਈ, ਉੱਥੇ ਰਾਜਨੀਤੀ ਦਾ ਆਉਣਾ ਲਾਜ਼ਮੀ ਹੋ ਜਾਂਦਾ। ਤਾਂ ਕਿਤੇ ਨਾ ਕਿਤੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਗਰਮਾ ਗਰਮੀ ਦੇਖਣ ਨੂੰ ਮਿਲੇਗੀ ਦੋ ਹਜ਼ਾਰ ਸਤਾਈ ਦੇ ਵਿੱਚ, ਇਹ ਯਕੀਨੀ ਕਹਿਣੇ।
ਹੂੰ ਤੇ ਚੰਦਰ ਸ਼ੇਖਰ ਆਜ਼ਾਦ ਦਾ ਸੁਭਾਅ ਕਿੱਦਾਂ ਦਾ ਲੱਗਿਆ ਤੁਹਾਨੂੰ?
ਚੰਦਰ ਸ਼ੇਖਰ ਆਜ਼ਾਦ ਦਾ ਸੁਭਾਅ, ਜਿਵੇਂ ਸਿਆਣੇ ਕਹਿੰਦੇ ਆ, ਜੋਸ਼ ਤੇ ਹੋਸ਼ ਦੋਨੇ ਬਰਾਬਰ ਹੋਣ ਤਾਂ ਤਾਲਮੇਲ ਬਣਿਆ ਰਹਿੰਦਾ। ਤਾਂ ਚੰਦਰ ਸ਼ੇਖਰ ਆਜ਼ਾਦ ਜੀ ਦਾ ਜਿਹੜਾ ਸੁਭਾਅ ਆ ਉਹ ਬੜਾ ਨਰਮ ਵੀ ਹੈ ਤੇ ਗਰਮਾਂ ਦੇ ਲਈ ਗਰਮ ਵੀ ਹੈ, ਇਸ ਲਈ ਜੋਸ਼ ਤੇ ਹੋਸ਼ ਦਾ ਤਾਲਮੇਲ ਬਰਾਬਰ ਹੈ ਜੀ।
ਹੂੰ ਤੇ ਡੇਰਾ ਸੱਚਖੰਡ ਬੱਲਾਂ ਆ ਕੇ ਅੱਜ ਕਿਵੇਂ ਸ਼ਾਂਤੀ ਮਿਲੀ ਤੁਹਾਨੂੰ?
ਡੇਰਾ ਸੱਚਖੰਡ ਬੱਲਾਂ ਆ ਕੇ ਇੱਕ ਮਨ ਨੂੰ ਬੜਾ ਸਕੂਨ ਮਿਲਿਆ, ਬਹੁਤ ਹੀ ਸ਼ਾਂਤੀ ਮਿਲੀ, ਤੇ ਇੱਕ ਚੀਜ਼ ਵੇਖਣ ਨੂੰ ਵੀ ਮਿਲੀ ਕਿ ਜਿਸ ਤਰ੍ਹਾਂ ਅਸੀਂ ਗੁਰੂ ਦੀ ਅੰਮ੍ਰਿਤ ਬਾਣੀ ਨੂੰ ਕੰਠ ਕਰਦੇ ਹਾਂ, ਇੱਥੇ ਸੁਣਦੇ ਹਾਂ, ਸ਼ਾਂਤੀ ਮਿਲਦੀ ਹੈ, ਤੇ ਇੱਕ ਸਾਡੇ ਲੋਕਾਂ ਨੂੰ ਇਕਜੁੱਟ ਹੋਣ ਦੇ ਲਈ ਇੱਕ ਮੰਚ ਵੀ ਮਿਲਿਆ। ਸਭ ਤੋਂ ਵੱਡੀ ਗੱਲ ਇਹ ਹੈ, ਕਿਉਂਕਿ ਜਿੱਥੇ ਵੀ ਸੀਗਾ ਸਾਡੇ ਲੋਕਾਂ ਨੂੰ ਕਿਵੇਂ ਵੀ ਚਾਹੇ ਨਾਮ ਅੱਗੇ ਲੈ ਕੇ ਪਿੱਛੋਂ ਦਰਕਾਰਿਆ ਜਾਂਦਾ ਸੀ, ਤਾਂ ਇੱਥੇ ਇਹ ਵੀ ਇੱਕ ਕ੍ਰਾਂਤੀ ਦਾ ਪ੍ਰਤੀਕ ਮਿਲਿਆ ਕਿ ਇੱਥੇ ਲੋਕ ਇਕੱਠੇ ਹੋ ਕੇ ਆਪਦੀ ਨਿਰਸਵਾਰਥ ਭਾਵਨਾ ਦੇ ਨਾਲ ਕ੍ਰਾਂਤੀ ਦੇ ਗੀਤ ਵੀ ਗਾ ਸਕਦੇ।
ਜੀ ਜੀ ਵਾਹ ਜੀ ਵਾਹ। ਕ੍ਰਾਂਤੀ ਦੇ ਗੀਤ ਕਿਸੇ ਵੇਲੇ ਸਾਡੇ ਸਮਾਜ ਨੂੰ ਦਬਾਇਆ, ਪਛਾੜਿਆ, ਲਤਾੜਿਆ, ਪਿਛਾਂਹ ਕੀਤਾ ਗਿਆ ਸੀ, ਧਾਰਮਿਕ ਸਥਾਨਾਂ ਦੇ ਅੰਦਰ ਹੀ ਨਹੀਂ ਵੜਨ ਦਿੱਤਾ ਜਾਂਦਾ ਸੀ, ਹੁਣ ਆਪਣੇ ਬਣ ਗਏ।
ਜੀ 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 ਬਿਲਕੁਲ ਜੀ ਬਿਲਕੁਲ। ਇਹੀ ਅੰਦਰੋਂ ਜਿਵੇਂ ਆਪਾਂ ਕਹਿੰਦੇ ਆ ਵੀ ਬੜਾ ਸਕੂਨ ਹੈ ਕਿ ਅਸੀਂ ਇੱਥੇ ਆਪਦੇ ਹੱਕ ਦੀ ਵੀ ਆਵਾਜ਼ ਉਠਾ ਸਕਦੇ, ਆਪਦੇ ਗੁਰੂਆਂ ਦੀ ਬਾਣੀ ਸੁਣ ਕੇ ਆਪਦਾ ਮਨ ਵੀ ਸ਼ਾਂਤ ਕਰ ਸਕਦੇ ਹਾਂ ਜੀ।
ਬਿਲਕੁਲ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸੰਕਲਪ ਸੀ ਉਹਨੂੰ ਪੂਰਾ ਵੀ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ। ਗੁਰੂ ਮਹਾਰਾਜ ਜੀ ਦਾ ਜੋ ਸੰਕਲਪ ਸੀ ਉਸ ਨੂੰ ਅੱਗੇ ਲਿਜਾਣ ਦੇ ਲਈ, ਵੈਸੇ ਉਹਨਾਂ ਦਾ ਤਾਂ ਜਾਣੀ ਆ ਸੰਕਲਪ, ਅੱਗੇ ਜਾਣੀ ਆ, ਪਰ ਇੱਥੇ ਆ ਕੇ ਇਹ ਮਹਿਸੂਸ ਹੋਇਆ ਵੀ ਅੱਗੇ ਲਿਜਾਣ ਦੇ ਲਈ ਹੁਣ ਸੁਖਾਲਾ ਹੋ ਗਿਆ।
ਹਾਂ, ਕਿਉਂਕਿ ਏਕੇ ਦੇ ਵਿੱਚ ਬਲ ਹੈ ਤੇ ਹੁਣ ਇੱਥੇ ਇਕੱਠੇ ਹੋਣ ਦਾ ਜਰੀਆ।
ਜੀ ਬਿਲਕੁਲ ਜੀ ਬਿਲਕੁਲ। ਮੈਂ ਤੁਹਾਡੇ ਸੋਸ਼ਲ ਮੀਡੀਆ ਕਾਂਸੀ ਟੀਵੀ ਦੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਕਹਾਂਗਾ ਕਿ ਹੁਣ ਤੁਹਾਡੇ ਕੋਲੇ ਮੌਕਾ ਹੈ, ਕਿਉਂਕਿ ਪੰਜਾਬ ਦਾ ਦਲਿਤ ਹੀ ਸੀ ਜਿਸ ਨੇ ਬਦਲਾਅ ਦੇ ਚੱਕਰ ਦੇ ਵਿੱਚ ਇਹੋ ਜਿਹਾ ਬਦਲਾਅ ਲੈ ਆਂਦਾ ਕਿ ਉਹ ਬਦਲਾਅ ਮੁੜ ਕੇ ਦੇਖਣਾ ਨਹੀਂ ਚਾਹੁੰਦਾ, ਤੇ ਹੁਣ ਉਹ ਸ਼ਸ਼ੋ ਪੰਜ ਚ ਹੈ। ਤੇ ਉਹਨਾਂ ਨੂੰ ਮੈਂ ਕਹੂੰਗਾ ਆਓ ਆਪਾਂ ਆਜ਼ਾਦ ਦੇ ਨਾਲ ਜੁੜੀਏ, ਆਪਣਾ ਸਮਾਜ ਪਾਰਟੀ ਦੀ ਇੱਕ ਪਛਾਣ ਅਲੱਗ ਪੰਜਾਬ ਦੇ ਵਿੱਚ ਵੀ ਵਿਖਾਈਏ, ਤੇ ਇਹ ਬਦਲਾਅ ਆ ਜਿਹੜਾ ਇਹ ਹੁਣ ਤੁਹਾਡਾ ਬਦਲਾਅ ਹੋਏਗਾ, ਤੇ ਇਹ ਬਦਲਾਅ ਮੈਨੂੰ ਨਹੀਂ ਲੱਗਦਾ ਦੁਬਾਰਾ ਕਰਨ ਦੀ ਲੋੜ ਪਵੇਗੀ ਜੇ ਪੰਜਾਬ ਨੇ ਇਹ ਬਦਲਾਅ ਲੈ ਆਂਦਾ ਜੀ।
ਬਹੁਤ ਧੰਨਵਾਦ ਜੀ, ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ।
ਧੰਨ ਜੈ ਗੁਰੂਦੇਵ।
ਜੈ ਗੁਰਦੇਵ ਜੀ।
ਧੰਨ।